ਪਿਛਲੇ ਦਿਨੀ UGC ਦੇ NET ਪ੍ਰੀਖਿਆ ਦੇ ਨਤੀਜਿਆਂ ਵਿੱਚ ਬੁਢਲਾਡਾ ਹਲਕੇ ਨਾਲ ਸੰਬੰਧਿਤ ਗਰੰਤੀ ਬਿੱਕਰ ਸਿੰਘ ਦੇ ਪਰਿਵਾਰ ਦੀਆਂ ਤਿੰਨ ਤੀਆਂ ਰਿੰਪੀ ਕੌਰ, ਹਰਦੀਪ ਕੌਰ ਅਤੇ ਬੇਅੰਤ ਕੌਰ ਵੱਲੋਂ NET ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਉਹਨਾਂ ਦੇ ਘਰ ਵਿਸ਼ੇਸ਼ ਤੌਰ ਤੇ ਵਧਾਈ ਦੇਣ ਪਹੁੰਚੇ ਪ੍ਰਸਿੱਧ ਫਿਲਮ ਅਦਾਕਾਰ ਕਰਮਜੀਤ ਅਨਮੋਲ ਅਤੇ ਉਹਨਾਂ ਦੀ ਟੀਮ ਵੱਲੋਂ ਲੜਕੀਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਤੇ ਉਹਨਾਂ ਨਾਲ ਹਲਕਾ ਵਿਧਾਇਕ ਪ੍ਰਿੰਸੀਪਲ 부ਧਰਾਮ ਤੋਂ ਇਲਾਵਾ ਆਉਣ ਵਾਲੀ ਨਵੀਂ ਫਿਲਮ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਟੂ ਦੀ ਟੀਮ ਵੱਲੋਂ ਲੜਕੀਆਂ ਨੂੰ ਬੂਟੇ ਦੇ ਕੇ ਉਹਨਾਂ ਦੀ ਪ੍ਰਾਪਤੀ ਤੇ ਵਧਾਈ ਦਿੱਤੀ ਗਈ ਅਤੇ ਪੰਜਾਬ ਸਰਕਾਰ ਵੱਲੋਂ ਰੁਖ ਲਗਾਉਣ ਦੀ ਮੁਹਿੰਮ ਨੂੰ ਅੱਗੇ ਵਧਾਉਣ ਲਈ ਰੇਟ ਵੀ ਕੀਤਾ ਸਭ ਤੋਂ ਪਹਿਲਾਂ ਤਾਂ ਸਰਦਾਰ ਬਿੱਕਰ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚੀਆਂ ਨੇ ਬਿਆੰਤ ਕੌਰ, ਰਿੰਪੀ ਕੌਰ ਤੇ ਹਰਦੀਪ ਕੌਰ ਨੇ ਮਾਣ ਨਾਲ ਉੱਚਾ ਕੀਤਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੀ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਦੀ ਹੈ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਰਹਿ ਕੇ ਔਰ ਇੰਨਾ ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਯੂਨਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਵਧਾਈ ਵਧਾਈਆਂ ਨੇ ਜੀ ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ ਪ੍ਰਿੰਸੀਪਲ ਬਧਰਾਮ ਜੀ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਹਨਾਂ ਬੱਚੀਆਂ ਦੇ ਰੂਬਰੂ ਹੋਇਆ ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਜੇ ਇਹਹ ਜੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਲੋੜਤ ਨਹੀਂ ਕਿਉਂਕਿ ਹੁਣ ਹਰ ਕੁੜੀਆਂ ਨੇ ਔਰ ਇੱਕ ਜ਼ਰੂਰ ਮਾਪਿਆਂ ਨੂੰ ਹੁੰਦਾ ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ ਕੁੜੀਆਂ ਦੇ ਬਾਪ ਦਾ ਚਿੰਤਤ ਹੋਣਾ ਵਾਜਿਬ ਵੀ ਹੈ ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਪਿਆਂ ਦਾ ਇੰਨਾ ਨਾਰਾਸ਼ਨ ਕਰਦਿਆਂ ਨੇ ਇੰਨਾ ਪ੍ਰਾਊਡ ਫੀਲ ਕਰਾਉਂਦੀਆਂ ਨੇ ਅੱਜ ਜਦੋਂ ਸਰਦਾਰ ਬਿਕਰ ਸਿੰਘ ਬਾਜ਼ਾਰ ਵਿੱਚ ਲੰਘਦੇ ਹੋਣਗੇ ਤਾਂ ਸਾਰੇ ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਕਰ ਸੋ ਆ ਜਿਹਦੀਆਂ ਕੁੜੀਆਂ ਨੇ ਅੱਜ ਨੈੱਟ ਪਾਸ ਕੀਤਾ। ਇਹ ਕੋਈ ਕਾਊਰਡ ਮੂਮੈਂਟ ਹੈ। ਪਿਛਲੇ ਸਮੇਂ ਨਾਲ ਜੋ ਲੜਕੀਆਂ ਨੂੰ ਸਿਰ ਤੇ ਬਹੁਤ ਸਮਝ ਆਉਂਦਾ ਸੀ। ਇਹਨਾਂ ਲੜਕੀਆਂ ਨੇ ਆਪਣੇ ਪਿਓ ਦਾ ਬੋਝ ਦੂਰ ਕੀਤਾ। ਬਿਲਕੁਲ ਜੀ ਕੁੜੀਆਂ ਪੁੱਤਾਂ ਵਾਂਗ ਹੋਈਆਂ ਕੁੜੀਆਂ ਜਿਹੜੀਆਂ ਹੁੰਦੀਆਂ ਕੁੜੀਆਂ ਹੁਣ ਰੋਣ ਵਾਲੀ ਗੱਲ ਨਹੀਂ ਸਾਡੀ ਫਿਲਮ ਦੇ ਵਿੱਚ ਵੀ ਮਾਣ ਵਾਲੀ ਗੱਲ ਹੈ। ਇਹਨਾਂ ਨੇ ਮਾਣ ਵਧਾਇਆ ਆਪਣੇ ਮਾਂ ਪਿਓ ਦਾ ਆਪਣੇ ਲਾਗੇ। ਤੇ ਘਰ ਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਕਰਦੇ ਹਾਲਾਤ ਦੇਖੇ ਨਹੀਂ। ਕੀ ਆਪਣੇ ਸਰਕਾਰ ਵੱਲੋਂ ਕੋਈ ਸਿਸ ਦਿਨਾਂ ਵਿੱਚ ਪਾਰਸ਼ਪਾਈ ਜਾਏਗੀ ਕਿ ਨਹੀਂ ਇਹ ਤਾਂ ਆ ਖੜੀ ਹੈ ਸਰਕਾਰ ਇਹ ਇਦਾਂ ਨਹੀਂ ਕਰਨਾ ਮੈਂ ਆਪਣੇ ਵੱਲੋਂ ਜੋ ਵੀ ਮੈਨੂੰ ਮਤਲਬ ਬੱਚੀਆਂ ਕਹਿਣਗੇ ਆਪਾਂ ਪੂਰਾ ਸਹਿਯੋਗ ਦੇਵਾਂਗੇ ਕਿਉਂਕਿ ਮੈਂ ਵੱਡੀ ਗੱਲ ਦੇਖੋ ਆਪਣੇ ਹੱਕੇ ਵਾਸਤੇ ਬਹੁਤ ਵੱਡਾ ਮਾਨ ਦੀ ਗੱਲ ਹੈ ਕਿਉਂਕਿ ਸਾਡੇ ਪਰਿਵਾਰ ਹੈ ਇੱਕ ਹੀ ਪਰਿਵਾਰ ਹੈ ਮਿੱਤਰ ਸਿੰਘ ਦਾ ਸਾਰਿਆਂ ਦਾ ਉਹਨਾਂ ਦੀ ਬੱਚੀਆਂ ਨੇ ਮਿਹਨਤ ਕੀਤੀ ਹੈ ਇੱਥੋਂ ਪਤਾ ਲੱਗਦਾ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ ਉਹ ਬੱਚਾ ਜਿਹੜਾ ਮੰਝਲਾ ਉਹ ਉਹ ਪਾ ਲੈਂਦਾ ਹੈ ਤੇ ਰੋਲ ਮਾਡਲ ਸਾਡੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ ਜਿਹੜੀ ਗਰੀਬੀ ਹੈ ਉਹ ਕਿਸੇ ਕੰਮ 'ਚ ਹਿੰਡਰਸਪੈਦਾ ਨਹੀਂ ਕਰਨੀ। ਜੇ ਮਿਹਨਤ ਕਰਨ ਦਾ ਮਤਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਬਲਾ ਜੀ ਮਿਹਨਤ ਕਰਨ ਦਾ ਕੋਈ ਬਲ ਨਹੀਂ ਹੈ। ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ ਬੱਚਿਆਂ ਨੂੰ ਹਲਾਸ਼ੀ ਦੀਣ ਵਾਸਤੇ ਪਰਿਵਾਰ ਨੂੰ ਉਹਨਾਂ ਦੀ ਮਾਤਾ ਨੂੰ ਪਿਤਾ ਨੂੰ ਸ਼ਾਬਾਸ਼ ਦੇਣ ਵਾਸਤੇ ਕਰਨਜੀਤ ਸਿੰਘ ਮੋਰ ਜੋ ਪੰਜਾਬੀ ਇੰਡਸਟਰੀ ਦੇ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਮਾਨਸਟਾਰ ਨੇ ਉਹ ਆਇਨੇ ਬਾਰੇ ਹਰਿ ਵਾਸਤੇ ਮਾਨਵਾਰੀ ਗੱਲ ਹੈ ਉਹਨਾਂ ਨਾਲ ਸਾਰਾ ਉਹਨੇ ਟੀਮ ਆਈ ਹੈ ਸੋ ਇਹ ਇੱਕ ਦੱਸਦਾ ਮਤਲਬ ਇਸ ਗੱਲ ਦੱਸਦਾ ਵੀ ਸਾਡੀ ਜਿਹੜੀ ਸਰਕਾਰ ਹੈ ਉਹ ਸਰਕਾਰ ਦੇ ਵਿੱਚ ਮਿਹਨਤ ਹਮੇਸ਼ਾ ਫਲ ਪੈਂਦਾ ਕਿਉਂਕਿ ਭਗਵਾਨ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਦੇਖੋ ਬੱਚੋ ਹੁਣ ਤੁਸੀਂ ਇਹਨਾਂ ਸਮਝੋ ਵੀ ਸਾਡੇ ਸਾਨੂੰ ਕੋਈ ਐਮਐਲਏ ਨਹੀਂ ਜਾਣਦਾ ਕੋਈ ਮਨਿਸਟਰੀ ਨਹੀਂ ਜਾਣਦਾ ਸਾਡੇ ਬੱਚੇ ਤਾਂ ਪੜ੍ਹ ਨਹੀਂ ਸਕਦੇ ਸਾਡੇ ਬੱਚੇ ਤਾਂ ਨੌਕ ਲੱਗ ਨਹੀਂ ਸਕਦੇ ਉਹ ਗੱਲ ਛੱਡਤੀ ਅਸੀਂ ਅਸੀਂ ਕਿ ਕੋਈ ਪੈਸਾ ਨਹੀਂ ਕੋਈ ਸਪਾਰਸ ਨਹੀਂ ਸੋਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਹੈ ਬੱਚੇ ਨੂੰ ਮਾ ਕੇ ਜਾ ਮੈਂ ਕਰੇ ਮਿਲ ਕੇਗਾ ਕਰੇ ਆ ਕੇ ਸਾਡਾ ਆਪਣਾ ਪਰਿਵਾਰ ਹੈ ਗੱਲ ਨਹੀਂ ਹੈ ਪਹਿਲਾਂ ਵੀ ਆ ਕੇ ਗਏ ਅੱਜ ਜੋ ਕਰਮਜੀਤ ਨਮੋਣ ਨੇ ਦੱਸਿਆ ਮੈਨੂੰ ਵੀ ਮੈਂ ਆ ਰਿਹਾ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਮਾਨਸਾ ਤੇ ਇਹਨਾਂ ਨੇ ਸੋਚਿਆ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਇੱਕ ਤਰ੍ਹਾਂ ਦਾ ਆਸ਼ੀਰਵਾਦ ਦੇ ਆਮਤ ਸਭ ਵੱਡੀ ਗੱਲ ਹੈ ਵੀ ਕਰਮਜੀਤ ਨੂੰ ਖੁਦਾ ਆਇਆ ਕਿ ਐਡੀ ਵੱਡੀ ਗੱਲ ਪਹੁੰਚੀ ਹੈ ਇਸ ਤਰ੍ਹਾਂ ਕਲਮਨ ਦਸੀ ਦੇ ਵਿੱਚ ਤਾਂ ਉਹ ਵਿਸ਼ੇ ਨੂੰ ਲੈ ਕੇ ਵੀ ਮਤਲਬ ਕੱਲ ਨੂੰ ਇਹਨਾਂ ਨੇ ਕਿਹਾ ਕਿ ਕਿ ਫਾਇਦਾ ਹੀ ਲੱਗ ਬੋਲਦੇ ਨੇ ਤਾਂ ਬੱਚਿਆਂ ਦੇ ਵਾਸਤੇ ਉਹ ਹੋ ਜਾਂਦਾ ਵੀ ਦੇਖੋ ਵੀ ਥੱਲੋ ਨਿਕਲ ਕੇ ਨੀਵੇਂ ਘਰ ਦੇ ਵਿੱਚੋਂ ਬੱਚਿਆਂ ਨੇ ਆਪਣੇ ਆਪ ਰੁਚਾ ਕੀਤਾ ਸੋ ਮੈਂ ਤਾਂ ਬਹੁਤ ਈ ਗੱਲ ਹੈ ਸਰ ਸਾਨੂੰ ਬਹੁਤ ਵਧੀਆ ਲੱਗਿਆ ਕਿ ਉਹ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਕਿ ਤੁਹਾਡੇ ਵਰਗੀਆਂ ਕੁੜੀਆਂ ਘਰ ਘਰ ਦੇ ਹੋਣ ਤੇ ਉਹਨਾਂ ਦੀ ਪੂਰੀ ਟੀਮ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਾਡੇ ਘਰੇ ਆਏ ਤੇ ਰਾਜੀਵ ਰੰਦੇਵ ਸਿੰਘਲਾ ਜੀ ਜਿਨ੍ਹਾਂ ਦੀ ਇਹ ਫਿਲਮ ਹੈ ਤੇ ਔਰ ਮਿਕਾਪਾ ਜੀ ਸੁਨਾਮ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਕਰਮਜੀਤ ਅਨਮੋਲ ਸਾਡੇ ਘਰੇ ਆਏ ਤੇ ਸਾਨੂੰ ਬਹੁਤ ਖੁਸ਼ੀ ਹੋਈ ਸ